ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique and cooking channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਵੀਡੀਓ ਵਿੱਚ ਦੱਸਦੇ ਹਾਂ ਜੀ ਆਪਾਂ ਤੁਹਾਨੂੰ ਅੱਜ ਆਪਾਂ ਮੂਹਰੀ ਤਿਆਰ ਹੈ ਜੀ ਆਪਣੀ ਸਲਵਾਰ ਦੀ, ਆਪਾਂ ਤਿਰਛੀ ਸਿਲਾਈ ਲਾਉਣ ਬਾਰੇ ਵੀ ਕਿਵੇਂ ਲੱਗਦੀ ਹੈਗੀ।
ਆਹ ਦੇਖੋ ਜੀ, ਆਪਣੀ ਮੂਹਰੀ ਹੈਗੀ 6.5 ਇੰਚ ਤਿਆਰ ਰੱਖਣੀ ਆਪਾਂ ਨੇ। ਇੱਥੇ ਆਪਾਂ 6.5 ਇੰਚ ਤੇ ਨਿਸ਼ਾਨੀ ਲਗਾ ਲੈਣੀ ਹੈ। ਜਿਹੜਾ ਆਪਣਾ ਉੱਪਰਲਾ ਪਾਸਾ ਹੁੰਦਾ ਮੂਹਰੀ ਵਾਲਾ, ਉੱਥੋਂ ਆਪਾਂ ਨੇ 7.5 ਰੱਖਣਾ। ਠੀਕ ਹੈ ਜੀ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਮਿਲਾਉਣਾ ਹੈਗਾ, ਐਵੇਂ ਨਹੀਂ ਕਰਕੇ ਲਗਾਉਣੀ ਹੈਗੀ ਸਿਲਾਈ ਜੀ, ਬਿਲਕੁਲ ਗਲਤ ਹੈ। ਜੇ ਆਪਾਂ ਇਸ ਤਰ੍ਹਾਂ ਸਿੱਧੀ ਲਾ ਲਾਂਗੇ, ਇੱਥੋਂ ਇੰਚ ਦਾ ਫਰਕ ਹੋਣਾ ਚਾਹੀਦਾ ਉੱਪਰੋਂ ਜੀ। ਫਿਰ ਆਪਾਂ ਇੰਚ ਟੇਪ ਨਾਲ ਇਸ ਤਰ੍ਹਾਂ ਸਿਲਾਈ ਲਾਵਾਂਗੇ, ਨਿਸ਼ਾਨੀ ਲਗਾ ਕੇ। ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੱਗੂਗੀ ਜੀ। ਆਪਾਂ ਨੇ ਉੱਪਰਲੇ ਭਾਗ ਦਾ ਇੱਥੋਂ ਇੰਚ ਵੱਧ ਰੱਖਣਾ ਜੀ ਨੀਚੇ ਨਾਲੋਂ, ਫਿਰ ਆ ਸਿਲਾਈ ਸਹੀ ਲੱਗਦੀ ਹੈ ਜੀ, ਨਹੀਂ ਬਿਲਕੁਲ ਸਿਲਾਈ ਸਹੀ ਨਹੀਂ ਆਉਂਦੀ ਹੈਗੀ ਜੀ। ਦੇਖੋ ਜੀ, ਫਿਰ ਆਪਾਂ ਇਹਨੂੰ ਦੁਬਾਰਾ ਪੱਕਾ ਕਰਾਂਗੇ। ਇੱਥੋਂ ਆਪਾਂ ਨੇ 2-3 ਵਾਰੀ ਪੱਕਾ ਕਰਨਾ ਹੁੰਦਾ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੱਗੂਗੀ। ਠੀਕ ਹੈ ਜੀ। ਜੇ ਆਪਾਂ ਇੱਥੋਂ 6 ਰੱਖ ਲਿਆ, ਇੱਥੋਂ ਵੀ 6 ਰੱਖ ਲਿਆ, ਫਿਰ ਆਪਣੀ ਇੱਥੋਂ ਸਿੱਧੀ ਸਿਲਾਈ ਹੋ ਜਾਂਦੀ ਹੈ। ਉਹ ਸਿੱਧਾ ਕਰਕੇ ਆਪਾਂ ਨੂੰ ਬਿਲਕੁਲ ਸਹੀ ਨਹੀਂ ਆਉਂਦੀ ਜੀ ਸਿਲਾਈ, ਇਸ ਤਰ੍ਹਾਂ ਲੱਗਦੀ ਹੈ ਜੀ ਸਿਲਾਈ। ਜਿਹੜੀ ਆਪਾਂ ਲੰਮੀ ਸਿਲਾਈ ਤਿਰਛੀ ਲੈ ਕੇ ਜਾਣੀ ਹੈ ਜੀ, ਸਲਵਾਰ ਦਾ ਕੱਪੜਾ ਬਿਲਕੁਲ ਐਂ ਖਿੱਚ ਕੇ ਰੱਖਣਾ ਜੀ। ਜੇ ਆਪਾਂ ਢਿੱਲਾ ਛੱਡੀ ਜਾਵਾਂਗੇ ਜੀ, ਉਹ 'ਚ ਤੋਪੇ ਜਿਹੇ ਟੁੱਟ ਜਾਂਦੇ ਨੇ। ਜੇ ਆਪਾਂ ਸਿੱਧਾ ਕਰਦੇ ਹਾਂ, ਸਿਲਾਈ ਇਸ ਤਰ੍ਹਾਂ ਲਾ। ਆਹ ਦੇਖੋ ਜੀ, ਆਪਾਂ ਫਿਰ ਤੁਹਾਨੂੰ ਸਿਲਾਈ ਲਗਾ ਲਈ ਹੈ। ਆਪਾਂ ਇਹਨੂੰ ਸਿੱਧਾ ਕਰਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਸਿਲਾਈ ਲੱਗੀ ਹੈ। ਆਹ ਦੇਖੋ ਜੀ, ਸਿਲਾਈ ਆਪਣੀ ਲੱਗ ਗਈ ਹੈ। ਇਸ ਤਰ੍ਹਾਂ ਇਸ ਤਰ੍ਹਾਂ ਹੋਊਗਾ ਜੀ। ਦੇਖੋ ਫਿਰ ਇੰਨੀ ਸੋਹਣੀ ਪ੍ਰੈਸ ਹੁੰਦੀ ਹੈ ਤੇ ਜੇ ਆਪਾਂ ਸਿੱਧੀ ਲਾ ਲਾਂਗੇ, ਪ੍ਰੈਸ ਨਹੀਂ ਉਹਦੀ ਵਧੀਆ ਹੁੰਦੀ ਜੀ। ਦੇਖੋ ਜੀ, ਇਸ ਤਰ੍ਹਾਂ ਲੱਗਦੀ ਹੈ ਜੀ ਆਪਣੀ ਇਹ ਤਿਰਛੀ ਸਿਲਾਈ। ਠੀਕ ਹੈ ਜੀ। ਤੁਹਾਨੂੰ ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.